ਯਾਰ ਮੇਰਾ ਤਾਂ ਫੋਨ ਹੀ ਨਹੀਂ ਚੱਜਦਾ ਯਾਰ। ਆ ਝੋਨੇ ਦੇ ਘੱਟ ਝਾੜ ਦੀਆਂ ਨਿਸ਼ਾਨੀਆਂ ਬਈ। ਆ ਲੋ, ਇੱਕ, ਦੋ, ਤਿੰਨ, ਚਾਰ, ਇੱਕ ਮੈਂ, ਪੰਜ ਜਣੇ ਚੜੇ ਫਿਰਦੇ ਆ। ਲੈ ਕੀ ਕਰੂ ਕੋਈ? ਝਾੜ ਵਾਹਵਾ ਹੋਵੇ ਤਾਂ ਫਿਰ ਤਾਂ ਥੱਲੇ ਉਲਝੇ ਰਹਿੰਦੇ ਆ ਬੰਦੇ। ਝਾੜ ਘੱਟ ਆ, ਚੜੇ ਬੈਠੇ ਆ ਤਾਂ ਕੀ ਕਰੂ ਕੋਈ? ਉਹਨਾਂ ਦਾ ਝੋਨੇ ਦਾ ਵਜਨ ਹੈ ਨਹੀਂ ਜਿੰਨਾ ਸਾਡਾ ਆਪਦਾ ਹੋਇਆ ਪਿਆ। ਕੀ ਕਰੂ ਕੋਈ? ਉਧਰ ਹੋ ਵੱਢੀ ਜਾਂਦੇ ਆ ਉਹ ਵੀ ਵਿਚਾਰੇ, ਹੁਣ ਤਾਂ ਮਸ਼ੀਨ ਦੇ ਉਹਲੇ ਆ ਗਏ। ਤਿੰਨ ਜਣੇ ਉਹ ਚੜੇ ਫਿਰਦੇ ਆ ਟਰਾਲੀ ਤੇ। ਕੀ ਕਰੂ ਕੋਈ? ਬਸ ਕਿਸਾਨ ਤਾਂ ਲੈ ਲੈ ਰੱਬ ਦੀਆਂ ਰੁੱਤਾਂ ਨੂੰ।
ਜਾਂਦੇ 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 ਬੈਕ। ਉਹ ਚੱਲ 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 ਚੱਲ, ਭਰ ਦੇ ਭਰ ਦੇ ਭਰ ਦੇ ਭਰ ਦੇ ਭਰ ਦੇ, ਭਰੀ ਜਾਂਦੇ, ਆਉਂਦੇ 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 ਆਉਂਦੇ। ਉਹ ਹੋਰ ਆਉਂਦੇ ਨਾ, ਉਹ ਹੋਰ ਆਉਂਦੇ। ਕੰਜਰ ਜਿਹਾ ਮਰਾ ਦੇ, ਉਹ ਭਰ ਤਾਂ ਦਿੰਦਾ।